ਕੱਟ ਪੀਸ ਪਹੁੰਚ ਗਏ ਨੇ ਪੂਰੇ ਮਿੱਠੇ ਰੇਟ ਦੇ ਵਿੱਚ। ਇਹ ਇੱਕ ਮੀਟਰ ਤੇ ਦੋ ਮੀਟਰ ਦੇ ਕੱਟ ਪੀਸ ਨੇ। ਇਹਨਾਂ ਦਾ ਰੇਟ ਕਰਤਾ ਬਿਲਕੁਲ ਲੈਸ ਰੇਟ ਦੇ ਵਿੱਚ। ਦੇਖੋ ਜੀ, ਚੈੱਕ ਕਰ ਲਓ। ਕੱਪੜੇ ਸਾਰੇ ਤਰ੍ਹਾਂ ਦੇ ਹੋਣਗੇ, ਕਾਟਨ, ਪ੍ਰਿੰਟ, ਪਲੇਨ, ਜਾਰਜੱਟ, ਸਾਰਾ ਕੁਝ ਹੀ ਇਹਦੇ ਵਿੱਚ। ਇਹ ਕਰਤੇ ਸਿਰਫ ਦਸ ਰੁਪਏ ਮੀਟਰ। ਇਹਦੇ ਵਿੱਚ ਇੱਕ ਮੀਟਰ ਤੇ ਦੋ ਮੀਟਰ ਦੇ ਪੀਸ ਹੋਣਗੇ, ਇਹ ਤੋਂ ਵੱਡਾ ਪੀਸ ਨਹੀਂ ਹੋਊਗਾ। ਸਿਰਫ ਇੱਕ ਮੀਟਰ ਤੇ ਦੋ ਮੀਟਰ ਦੇ ਕੱਟ ਪੀਸਾਂ ਦੀ ਸੇਲ ਲੱਗ ਗਈ ਆ ਦਸ ਰੁਪਏ ਮੀਟਰ ਦੇ ਵਿੱਚ। ਚੱਕ ਲਓ ਜੀ, ਆ ਲਓ। ਦੇਖੋ, ਸਾਰੇ ਪ੍ਰਿੰਟ ਸੂਟ ਨੇ ਵਿੱਚ ਹੀ, ਮਤਲਬ ਕੱਟ ਪੀਸ ਨੇ ਸਾਰੇ ਤਰ੍ਹਾਂ ਦੇ ਪਲੇਨ, ਪਰ ਦੋ ਮੀਟਰ ਤੋਂ ਵੱਡਾ ਕੋਈ ਪੀਸ ਨਹੀਂ ਹੋਊਗਾ। ਦੇਖੋ ਜੀ, ਆ ਸਾਰੇ ਇੱਥੇ ਲੱਗੀ ਆ, ਬਾਕਸਾਂ ਦੇ ਵਿੱਚ ਸੇਲ ਲੱਗੀ ਆ। ਕੱਟ ਪੀਸ ਦਸ ਰੁਪਏ ਮੀਟਰ, ਦਸ ਰੁਪਏ ਮੀਟਰ ਦੇ ਵਿੱਚ। ਆ ਲਓ ਜੀ, ਇੱਕ ਮੀਟਰ ਤੇ ਦੋ ਮੀਟਰ ਦੇ ਕੱਟ ਪੀਸ ਤੁਹਾਨੂੰ ਦੱਸ ਦਿੱਤਾ, ਇਹ ਤੋਂ ਵੱਡਾ ਪੀਸ ਨਹੀਂ ਹੋਊਗਾ, ਸਿਰਫ ਦਸ ਰੁਪਏ ਮੀਟਰ। ਚੱਕ ਲਓ ਜੀ, ਪ੍ਰਿੰਟ, ਪਲੇਨ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ ਨੇ ਇਹਦੇ ਵਿੱਚ। ਆ ਦੇਖੋ, ਜਿਵੇਂ ਜਾਰਜੱਟ ਹੈ, ਇਹ ਕਾਟਨ ਹੈ, ਵੀ ਕਾਟਨ ਦਾ ਕੱਟ ਪੀਸ ਹੋਊਗਾ। ਬਾਬਾ ਪੀਸ ਸਾਰੇ ਤੁਹਾਨੂੰ ਦੱਸਿਆ ਵੀ ਇੱਕ ਮੀਟਰ ਤੇ ਦੋ ਮੀਟਰ ਤੋਂ ਵੱਡਾ ਪੀਸ ਨਹੀਂ ਹੈਗਾ ਇਹਦੇ ਵਿੱਚ। ਚੱਕ ਲਓ, ਲੱਗ ਗਿਆ ਮੇਲਾ ਦਸ ਰੁਪਏ ਮੀਟਰ ਦੇ ਵਿੱਚ। ਆ ਲਓ, ਸਾਰੇ ਵੱਖੋ ਵੱਖਰੇ ਕੱਪੜੇ। ਆ ਲਓ ਜੀ, ਜਿਵੇਂ ਕੋਈ ਛੋਟੇ ਬੱਚਿਆਂ ਦਾ ਬਣਾਉਣਾ ਕੋਈ ਸੂਟ, ਪ੍ਰਿੰਟ ਸੂਟ ਮੈਚ ਕਰਕੇ ਪਲੇਨ ਕੱਪੜੇ ਨਾਲ, ਇਹਦੇ ਨਾਲ ਦੇਖੋ, ਆ ਦੇ ਆ ਜਿਵੇਂ ਕਢਾਈ ਵਾਲਾ ਕਮੀਜ਼ ਦਾ ਫਰੰਟ ਹੈ। ਦੇਖੋ, ਦਸ ਰੁਪਏ ਮੀਟਰ ਦੇ ਵਿੱਚ ਕੀ ਮਾੜਿਆ। ਚੱਕ ਲਓ, ਲੱਗ ਚੁੱਕਿਆ ਮੇਲਾ ਭਾਈ ਕੱਟ ਪੀਸਾਂ ਦਾ। ਦਸ ਰੁਪਏ ਮੀਟਰ, ਇੱਕ ਮੀਟਰ ਤੇ ਦੋ ਮੀਟਰ ਦੀ ਕੱਟ ਦੇ ਵਿੱਚ ਪਹੁੰਚ ਗਿਆ ਮਾਲ।